ਠੀਕ ਠਾਕ ਹੈ। ਜਸੇ ਪਾਣੀ ਸੇ ਸੇਫ ਆ। ਹਾਂ ਸਰ ਠੀਕ ਠਾਕ। ਜਿਆਦਾ ਖਿਆਲ ਰੱਖਣਾ। ਤੁਹਾਡਾ ਕਿਸਾਨੋ ਕਾ ਵੀ ਆਪਣਾ। ਠੀਕ ਹੈ ਨਾ? ਪਾਣੀ ਵੱਧਦਾ ਹੈ ਤਾਂ ਆਪੇ ਬਹੁਤ ਹਾਂ ਸਰ। ਪਾਣੀ ਵੱਧ ਗਿਆ ਤਾਂ ਕੋਈ ਰਿਸਕ ਨਹੀਂ ਲੱਗਣਾ। ਠੀਕ। ਨਾ ਕਿਸਾਨੋ ਕੋਈ ਰਿਸਕ। ਚਾਹ। ਤਾਂ ਆਪਕੋ ਕੋਈ ਜਰੂਰਤ ਪੜੇ ਤਾਂ ਹਮ ਆਪਕੇ ਸਾਥ ਹੈ। ਠੀਕ ਹੈ ਨਾ? ਹਾਂ ਹਮ ਉਸੇ ਦੇ ਕਾਲ ਕਰ ਦਿੰਦਾ ਆਪਕੇ ਬਾਸ ਆ ਜਾਏਂ। ਠੀਕ ਠੀਕ ਹੈ। ਠੀਕ ਹੈ। ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਕਾ ਵੀ ਖਿਆਲ। ਠੀਕ ਜੀ। ਠੀਕ ਹੈ ਨਾ? ਹਾਂ ਹਾਂ ਖਿਆਲ ਰੱਖਣਾ। ਓਕੇ। ਅਰਦਾਬੀ ਦਰਿਆ ਤੇ ਇਸ ਵੇਲੇ ਅਸੀਂ ਸਾਡੇ ਨਾਂ ਕਬਾਲਪੁਰ ਉੱਪਰ ਇੱਕ ਚੰਡੀਗੜ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ਼ ਦੇ ਵਿੱਚ ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਥੋੜ੍ਹੀਆਂ ਸੀਗੀਆਂ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖਣਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀ ਕਾਹੇ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਸੋ ਖਤਰਾ ਇੱਥੇ ਮਤਲਬ ਪਦ ਚੌਕ ਸੇ ਆ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਵੀ ਸਾਡਾ ਕਾਫੀ ਖਿਆਲ ਜੜਾ ਰੱਖ ਰਿਹਾ ਹੈ ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ। ਬਾਕੀ ਉਹ ਬਹਿਸ ਵਾਲਾ ਤੋਂ ਨਹੀਂ ਬਹੁਤ-ਬਹੁਤ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ। ਮਤਲਬ ਕਿ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ। ਨਹੀਂ ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵੱਧ ਆਵੇ ਪਰ ਇਸ ਵੇਲੇ 235000 ਕਿਊਬਿਕ ਜਿਹੜਾ ਆ ਰਿਹਾ। ਕਿਵੇਂ ਦਾ ਪ੍ਰਬੰਧ ਕੀਤੇਗਾ ਜੇ ਪ੍ਰਬੰਧ ਤੇ ਸਾਦੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ। ਪ੍ਰਬੰਧਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਤਾਂ ਜਿਹੜਾ ਆਪਣਾ ਇੱਕ ਨਿਜਮ ਆ ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ। ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹੱਤਾਂ ਦਾ ਪਤਵੰਦ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਕੱਲੇ ਉਹ ਚ ਬਰਾਜੋ ਪਾਣੀ ਛੱਡਿਆ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਚੋਂ ਵੀ ਪਾਣੀ ਛੱਡਿਆ ਗਿਆ ਆਹੀ ਸਾਡੇ ਲਿਖਤ ਵਾਲੀ ਗੱਲ ਆ ਵੀ ਡੈਮ ਚ ਵੀ ਪਾਣੀ ਵਧਿਆ ਤਾਂ ਉੱਥੋਂ ਵੀ ਪਾਣੀ ਛੱਡਿਆ ਗਿਆ ਕਿਉਂਕਿ 1 ਫੁੱਟ ਨਹੀਂ ਵਾ 1 ਮੀਟਰ ਸੌਰੀ ਨਹੀਂ ਵਾ ਆਜੋ ਜਾਣਕਾਰੀਆਂ ਆ ਰਹੀਆਂ ਨੇ ਹਾਂਜੀ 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 ਮਤਲਬ ਉੱਥੇ ਵੀ ਖਤਰਨਾਕ ਕੰਮ ਆ ਤੇ ਇੱਥੇ ਵੀ ਖਤਰਨਾਕ ਆ ਆਮ ਲੋਕਾਂ ਨੂੰ ਕੀ ਪੀਲ ਆ ਆਮ ਲੋਕਾਂ ਨੂੰ ਪੀਲ ਆ ਕਿ ਪਾਣੀ ਤੇ ਲਾਗੇ ਨਾ ਹੋ ਜਾ ਦਰਿਆ ਤੇ ਲਾਗੇ ਨਹੀਂ ਹੋਣਾ ਬਸ ਹੁਣ ਉਦੇ ਦੇ ਨਾਲ ਲੱਕੜਾਂ ਜਦਾ ਖਤਰਨਾਕ ਕੰਮ ਹੈ ਇਦਾਂ ਅੱਗੇ ਬਲੋ ਜਿਹੜੀਆਂ ਬੀਐਸਐਫ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ ਹਾਂ ਇਧਰੋਂ ਆਪਾਂ ਕੋਈ ਇਧਰੋਂ ਕੋਈ ਈਸੀਸ ਥੋੜਾ ਜਿਹਾ ਦੱਸੋ ਜਰਾ ਹਾਂ ਇਹ ਸਾਰਾ ਆਪਣਾ ਕੰਮ ਕਰ ਰਿਹਾ ਵਾ ਇਹ ਐਕਸ਼ਨ ਹੈਗਾ ਪਿਛੇ ਲੰਚਿੰਗ ਵੀ ਹੈ ਉਹ ਇਹ ਆਦੋ ਉਹ ਕਿਹੜਾ ਕਰਿਆ ਬਟਰੀਆ ਫੀਚਰ ਵਾਸਤੇ ਮੈਂ ਟੈਕਨਿਕਲੀ ਤੇ ਸਾਰੇ ਲੋਕੇ ਸਾਰੇ ਕੋਲੇ ਕੰਮ ਵੀ ਉਹ ਤੁਹਾਨੂੰ ਦੱਸਿਆ ਉਹ 1750 ਫੁੱਟ ਤੱਕ ਕਹਿੰਦੇ ਉਹ ਜੀ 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 ਸਾਰੇ ਹੀ ਸਾਰੇ ਟਿੱਕ ਹੋਇਆ ਹੈ ਹਾਂ ਬਟ ਇਹ ਕਿ ਐਸਨੋ ਇਹ ਦੇ ਸੇਵੇਂ ਜਿਹਾ ਲਖੂ ਵੀ ਲੋੜ ਆਪਾਂ ਇਸੇ ਦਾ ਖਤਮ ਕਰ ਰਹੇ ਹਾਂ ਹਾਂ ਆਪਾਂ ਕੋਈ ਵੀ ਅੱਗੇ ਪੁਆਇੰਟ ਆਪਾਂ ਨੂੰ ਚਟਕ ਕਰ ਲਾ ਸਕਦੇ ਹਾਂ ਬਟ ਐਸਨੋ ਰਿਐਕਸ਼ਨ ਟਾਈਮ ਕੀ ਰਹੇਗਾ ਸਾਰਾ ਬਹੁਤ ਜ਼ਿਆਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਹੈ